ਉਹ ਕਹਿੰਦੇ ਵੀ ਸਾਡਾ ਝੂਠਾ ਨਾਂ ਲਾਉਂਦੇ ਨੇ, ਝੂਠਾ ਨਾਂ ਨਹੀਂ, ਨਾਂ ਸੱਚਾ ਆ। ਇਹਨਾਂ ਨੇ ਬੰਦੇ ਮਗਰ ਲਾਏ, ਬੜੇ ਚਿਰ ਦੇ 5 ਮਹੀਨੇ ਹੋ ਗਏ, ਟੌਰਚਰ ਕਰਕੇ ਰਹਿੰਦੇ ਆ, ਗਾਲਾਂ ਕੱਢਦੇ ਰਹਿੰਦੇ ਆ। ਪਰਿਵਾਰ ਮਾਰ ਦੇਣਾ, ਏਦਾਂ ਕਰਨਾ, ਇਹ ਕਰਨਾ। ਕੱਲ੍ਹ ਇਹਨਾਂ ਦੇ ਮੈਂ ਘਰ ਗਿਆ ਤੇ ਇਹਨਾਂ ਦੇ ਘਰ ਕਹਿ ਗਿਆ ਤੇ ਉੱਥੇ ਕਹਿੰਦੇ ਸਾਨੂੰ ਬੰਦੇ ਇਕੱਠੇ ਕਰਨੇ ਆ ਤੇ ਤੂੰ ਬੰਦਾ ਚਾਹੀਦਾ ਸਾਨੂੰ। ਹੁਣ ਬੰਦੇ ਦੇ ਤੇ ਰਿਸ਼ਤੇਦਾਰ ਤੇ ਬੰਦੇ ਮੈਂ ਕਿੱਥੋਂ ਲਿਆ ਕੇ ਦੇਣੇ?
ਜਿੱਦਣ ਤੁਸੀਂ ਇਹ ਕੰਮ ਕੀਤਾ, ਉਦਣ ਕੀ ਗੱਲ ਹੋਈ?
ਉਸ ਦਿਨ ਇਹੋ ਗੱਲ ਹੋਈ।
ਉਦਣ ਕਿੱਥੇ ਆਏ ਸੀ ਤੁਹਾਡੇ ਕੋਲ?
ਕੰਮ ਤੇ, ਦੁਕਾਨ ਤੇ।
ਜਗੀਰੇ ਕੀ ਦੁਕਾਨ ਤੇ?
ਉਹ ਕਹਿੰਦੇ ਵੀ ਘਰ ਆ, 8 ਦਾ, 8:30 ਆਇਆ, 7:30 ਆਇਆ, 7 ਵਜੇ ਆਇਆ। ਬੰਦੇ ਦਾ ਸਾਨੂੰ ਕਹਿੰਦੇ।
ਠੀਕ ਹੈ, ਤੇ ਇਹ ਕਰਕੇ ਤੁਸੀਂ ਇਹ ਕੰਮ ਕੀਤਾ?
ਮੈਂ ਘਰ ਆਇਆ ਹਾਂ, ਮੈਂ FIR ਕਰਾ ਕੀਤੀ ਸੀ। ਤੇ ਘਰ ਦੇ ਕਹਿੰਦੇ ਵੀ ਨਹੀਂ ਜਾਣਾ ਤੇ ਕੀਤੀ ਆ, ਮੈਂ ਕੀਤਾ ਕੰਮ ਗੱਲ।
ਮੇਰਾ ਨਾਮ ਰਾਹੁਲ ਹੈ, ਮੈਂ ਉਹਨਾਂ ਦਾ ਬੇਟਾ ਲੱਗਦਾ ਹਾਂ। ਗੱਲਬਾਤ ਸਰ, ਮਤਲਬ ਡੈਡੀ ਕੰਮ ਤੇ ਗਏ ਸੀ।
ਕੀ ਕੰਮ ਕਰਦੇ ਸੀ?
ਡੈਡੀ ਪੇਂਟ ਦਾ ਕੰਮ ਕਰਦੇ ਸੀ। ਤੇ ਦੋ ਬੰਦੇ ਸੀ, ਪਹਿਲਾਂ ਉਹ ਘਰ ਆਏ ਡੈਡੀ ਨੂੰ ਪੁੱਛਣ, ਤੇ ਫਿਰ ਉਹ ਕੰਮ ਤੇ ਉਹਦੇ ਮਗਰ ਗਏ ਤੇ ਉਹਨਾਂ ਨੂੰ ਵਾਹਵਾ ਟੌਰਚਰ ਕੀਤਾ ਵੀ ਧਮਕੀਆਂ ਧਮਕੀਆਂ ਦਿੱਤੀਆਂ ਵੀ ਤੇਰੇ ਨਿਆਣੇ ਨੂੰ ਕੁਛ ਕਰ ਦਾਂਗੇ ਜਾਂ ਇੱਦਾਂ ਵਾ, ਤੇ ਪੈਸੇ ਵਾਪਸ ਦੇ ਦੇ ਉਹਨਾਂ ਦੇ। ਸਰ, ਪੈਸੇ ਕਿਸੇ ਦੇ ਦੇਣੇ ਸੀ, ਉਹਨਾਂ ਦਾ ਮਾਮਲਾ ਪਤਾ ਨਹੀਂ ਇਹਦੇ ਵਿੱਚ ਕੀ ਸੀ। ਤੇ ਸਰ, ਉੱਦਣ ਨਾ, ਜਿੱਦਣ ਇਹ ਕੰਮ ਹੋਇਆ, ਉੱਦਣ ਜ਼ਿਆਦਾ ਟੌਰਚਰ ਕੀਤਾ ਉਹਨਾਂ ਨੇ, ਜ਼ਿਆਦਾ ਧਮਕਾਇਆ ਡੈਡੀ ਨੂੰ। ਤੇ ਉੱਦਣ ਦਾ ਡੈਡੀ ਨੇ ਇਹੋ ਇਹੋ ਡਿਪਰੈਸ਼ਨ 'ਚ ਆ ਕੇ ਦਵਾਈ ਖਾ ਲਈ। ਤੇ ਬਾਅਦ ਵਿੱਚ ਆਪਾਂ ਨਾ ਗੁਰਦਾਸਪੁਰ ਖੜਿਆ, ਗੁਰਦਾਸਪੁਰ ਤੋਂ ਉਹਨਾਂ ਨੇ ਗੁਰਦਾਸਪੁਰ ਸਿਵਲ ਹਸਪਤਾਲ, ਤਾਂ ਬਾਅਦ 'ਚ ਉਹਨਾਂ ਨੇ ਉੱਥੋਂ ਰੈਫਰ ਕਰਤਾ, ਬਾਅਦ 'ਚ ਅੰਮ੍ਰਿਤਸਰ ਖੜਿਆ, ਤਾਂ ਉੱਥੇ ਵੀ ਬਾਅਦ 'ਚ ਉਹਨਾਂ ਨੇ 4-5 ਦਿਨ ਰੱਖਿਆ, ਉੱਥੋਂ ਰੈਫਰ ਕਰਤਾ ਵੀ ਹਾਲਤ ਬੜੀ ਸੀਰੀਅਸ ਹੋ ਗਈ ਸੀ। ਬਾਅਦ 'ਚ ਆਪਾਂ ਨੇ ਚੰਡੀਗੜ੍ਹ ਖੜਨ ਲੱਗੇ ਸੀ ਕਿ ਮਰੀਜ਼ ਦੀ ਹਾਲਤ ਸੀਰੀਅਸ ਸੀ। ਬਾਅਦ 'ਚ ਚੰਡੀਗੜ੍ਹ ਖੜਨ ਲੱਗੇ ਤੇ ਚੰਡੀਗੜ੍ਹ ਜਾਂਦੇ ਜਾਂਦੇ ਮਰੀਜ਼ ਦੀ ਡੈਥ ਹੋ ਗਈ ਹੈ। ਆਪਾਂ ਪੁਲਿਸ ਨੂੰ ਕਾਰਵਾਈ ਕੀਤੀ ਹੈ ਕਿ ਉਹਨਾਂ ਨੇ ਸਾਨੂੰ ਕਿਹਾ ਵਾ ਵੀ ਜੋ ਕਾਰਵਾਈ ਬਣੇਗੀ ਤੇ ਆਪਾਂ ਕਰਾਂਗੇ, ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੁਹਾਡੇ ਤੇ ਬੀਤ ਗਈ ਹੈ, ਕੱਲ੍ਹ ਨੂੰ ਕਿਸੇ ਹੋਰ ਤੇ ਨਾ ਬੀਤੇ। ਸਾਨੂੰ ਪੁਲਿਸ ਨੂੰ ਇਹੋ ਮਿਹਰਬਾਨੀ ਹੈ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੇਰਾ ਨਾਂ ਅੰਜੂ ਆ, ਮੇਰਾ ਪਿੰਡ ਅਲੀ ਸ਼ੇਰ ਵਾ ਤੇ ਉਹਦਾ ਨਾਂ ਸਿੰਦਾ ਸੀ। ਉਹਨਾਂ ਨਾਲ ਗੱਲਬਾਤ ਇਹ ਹੋਈ ਕਿ ਉਹਨੂੰ ਦੋ ਬੰਦੇ ਟੌਰਚਰ ਕਰਦੇ ਸੀ, ਉਹਨੂੰ ਬੜਾ ਪਰੇਸ਼ਾਨ ਕਰਦੇ ਸੀ। 3 ਸਾਲ ਹੋ ਗਏ ਉਹਨੂੰ ਏਦਾਂ ਹੀ ਕਰਦੇ ਨੂੰ। ਇਹਦੇ ਵਿੱਚ ਸਾਨੂੰ ਨਹੀਂ ਪਤਾ ਕਿਉਂ ਕਰਦੇ ਸੀ ਤੇ ਕਿਉਂ ਨਹੀਂ। ਤੇ ਇਹ ਉਦਣ ਉਹਨਾਂ ਨੂੰ ਬਹੁਤਾ ਹੀ ਦਬਾ ਦਿੱਤਾ ਸੀ ਉਹਨਾਂ, ਤੇ ਉਹਨਾਂ ਫਿਰ ਪਤਾ ਨਹੀਂ ਉੱਥੋਂ ਹੀ ਦਵਾਈ ਖਾ ਲਈ।
ਜਦੋਂ ਘਰ ਆਏ ਤੇ ਉਦੋਂ ਮੈਂ ਉਹਨਾਂ ਨੂੰ ਵੇਖਿਆ ਮੂੰਹ ਤੇ ਉਹਨਾਂ ਦਾ ਮੂੰਹ 'ਚ ਦਵਾਈ ਆਉਣ ਡਈ ਸੀ। ਫਿਰ ਮੈਂ ਉਹਨਾਂ ਕੋਲ ਉਲਟੀਆਂ ਵੀ ਕਰਾਈਆਂ, ਉਲਟੀਆਂ ਨਹੀਂ ਉਹਨਾਂ ਕੀਤੀਆਂ। ਫਿਰ ਏਦਾਂ ਹੀ ਮੈਂ ਉਹਨਾਂ ਨੂੰ ਇਹਨਾਂ ਨੂੰ ਇਕੱਠਿਆਂ ਕਰਕੇ ਹੋਸਪਿਟਲ ਲੈ ਗਈ। ਫਿਰ ਆਪਾਂ ਬੜਾ ਇਲਾਜ ਕਰਾਇਆ, ਫਿਰ ਵੀ ਉਹ ਨਹੀਂ ਬਚੇ। ਫਿਰ ਵੀ ਮੇਰੇ ਬੱਚਿਆਂ ਨੂੰ ਛੱਡ ਕੇ ਚਲ ਗਏ ਉਹ।
ਕਿੰਨੀ ਉਮਰ ਸੀ ਉਹਨਾਂ ਦੀ?
50 ਸਾਲਾਂ ਦੀ। ਪੁਲਿਸ ਵਾਲੇ ਨੂੰ ਅਸੀਂ ਰਿਪੋਰਟ ਦੇ ਦਿੱਤੀ ਦੀ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਸਾਡੀ ਜਾਂਚ ਉਹ ਕਰੋ, ਸਾਨੂੰ ਇਨਸਾਫੀ ਮਿਲਣੀ ਚਾਹੀਦੀ ਹੈ।
ਦੇਖੋ ਜੀ, ਮਿਤੀ 16/10/25 ਨੂੰ ਆਪਾਂ ਨੂੰ ਇੱਕ ਚਿੱਟ ਮਸੂਲ ਹੋਈ ਸੀ ਸਿਵਲ ਹਸਪਤਾਲ ਗੁਰਦਾਸਪੁਰ ਤੋਂ, ਜਿਹਦੇ ਵਿੱਚ ਛਿੰਦਾ ਮਸੀਹ ਪੁੱਤਰ ਰਹਿਮਤ ਮਸੀਹ ਵਾਸੀ ਅਲੀ ਸ਼ੇਰ, ਜਿਹਨੇ ਕਿ ਕੋਈ ਜ਼ਹਿਰੀਲੀ ਵਸਤੂ ਘਰ ਵਿੱਚ ਪਈ ਕੋਈ ਜ਼ਹਿਰੀਲੀ ਦਵਾਈ ਵਗੈਰਾ ਖਾ ਲਈ ਸੀ ਤੇ ਜਿਸ ਦੀ ਤਬੀਅਤ ਖਰਾਬ ਹੋਣ ਕਰਕੇ ਉਸ ਦਾ ਪਰਿਵਾਰਕ ਮੈਂਬਰ ਉਹਨੂੰ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਆਏ ਸੀ, ਜਿੱਥੇ ਮੇਰੇ ਵੱਲੋਂ ਮੌਕਾ ਤੇ ਜਾ ਕੇ ਡਾਕਟਰ ਸਾਹਿਬ ਕੋਲ ਲਿਖਤੀ ਰਾਏ ਹਾਸਲ ਕਰਕੇ ਤੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ ਸੀ। ਤੇ ਜੋ ਹੁਣ ਅੱਜ ਸਾਨੂੰ ਮੈਸੇਜ ਮਿਲਿਆ ਕਿ ਜੋ ਦੌਰਾਨੇ ਇਲਾਜ ਹੈ, ਇਹ ਛਿੰਦਾ ਮਸੀਹ ਦੀ ਜਿਹੜੀ ਉਹ ਡੈਥ ਹੋ ਗਈ ਹੈ। ਤੇ ਇਸ ਸੰਬੰਧੀ ਅਸੀਂ ਜਿਹੜਾ ਮ੍ਰਿਤਕ ਹੈ ਛਿੰਦਾ ਮਸੀਹ, ਉਹਦਾ ਪੋਸਟਮਾਰਟਮ ਕਰਵਾ ਕੇ ਤੇ ਜੋ ਐਜ਼ ਪਰ ਲਾ ਕਾਰਵਾਈ ਹੈ ਉਹ ਅਸੀਂ ਅਮਲ ਵਿੱਚ ਲਿਆਉਂਦੇ ਆ ਜੀ।